ਹੁਣ ਅਮਰੀਕਾ ਦੇ ਵੱਲ ਕੋਈ ਅੱਖ ਚੁੱਕ ਕੇ ਵੀ ਨਹੀਂ ਵੇਖ ਸਕੇਗਾ, ਕਿਉਂਕਿ ਅਮਰੀਕਾ ਦੇ ਵੱਲੋਂ ਅਜਿਹਾ ਖਤਰਨਾਕ ਸਿਸਟਮ ਤਿਆਰ ਕੀਤਾ ਜਾ ਰਿਹਾ ਹੈ ਕਿ ਜੇਕਰ ਕੋਈ ਉਸ ਦੇ ਉੱਤੇ ਅਟੈਕ ਵੀ ਕਰਨਾ ਚਾਹੇਗਾ ਤਾਂ ਸਪੇਸ ਤੋਂ ਉਸ ਦੇ ਉੱਤੇ ਨਜ਼ਰ ਰੱਖੀ ਜਾਏਗੀ ਤੇ ਹਵਾ ਦੇ ਵਿੱਚ ਹੀ ਦੁਸ਼ਮਣਾਂ ਦੇ ਮਨਸੂਬੇ ਜਿਹੜੇ ਨੇ ਤਬਾਹ ਕਰ ਦਿੱਤੇ ਜਾਣਗੇ। ਜੀ ਹਾਂ, ਦੱਸ ਦਈਏ ਕਿ ਇਸ ਦੀ ਜਦੋਂ ਤੁਸੀਂ ਕੀਮਤ ਸੁਣੋਗੇ, ਜੋ ਖਤਰਨਾਕ ਸਿਸਟਮ ਤਿਆਰ ਕੀਤਾ ਜਾ ਰਿਹਾ ਹੈ, ਇਹ ਦੱਸ ਦਈਏ ਕਿ ਇੱਕ ਸੌ ਪਚੱਤਰ ਮਿਲੀਅਨ ਡਾਲਰ ਦੇ ਕਰੀਬ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਬਿਲੀਅਨ ਡਾਲਰ ਦੇ ਕਰੀਬ ਜਿਹੜੀ ਇਸ ਦੀ ਕੀਮਤ ਹੈ, ਜਿਸ ਦੇ ਨਾਲ ਇਹ ਪੂਰਾ ਸਿਸਟਮ ਤਿਆਰ ਹੋ ਰਿਹਾ ਹੈ ਕਿ ਜੇਕਰ ਕੋਈ ਵੀ ਅਮਰੀਕਾ ਦੇ ਉੱਤੇ ਅਟੈਕ ਕਰਨਾ ਚਾਹੇਗਾ, ਮਿਜ਼ਾਈਲਾਂ ਦਾਗੇਗਾ, ਪੂਰੀ ਦੁਨੀਆ ਭਰ ਦੇ ਵਿੱਚੋਂ ਜਿਹੜਾ ਇਸ ਸਿਸਟਮ ਦੇ ਵੱਲੋਂ ਜੋ ਸੈਟੇਲਾਈਟ ਸਿਸਟਮ ਇੱਕ ਹੋਏਗਾ ਜੋ ਕਿ ਨਿਗਰਾਨੀ ਰੱਖੇਗਾ। ਜੇਕਰ ਦੁਨੀਆ ਭਰ ਦੇ ਵਿੱਚੋਂ ਕੋਈ ਅਮਰੀਕਾ ਦੇ ਉੱਤੇ ਅਟੈਕ ਕਰਨਾ ਚਾਹੇਗਾ ਤਾਂ ਅਮਰੀਕਾ ਨੂੰ ਉਸ ਦਾ ਪਹਿਲਾਂ ਹੀ ਪਤਾ ਲੱਗੇਗਾ। ਅਮਰੀਕਾ ਤਬਾਹੀ ਵਾਲਾ ਗੋਲਡਨ ਡੋਮ ਬਣਾਉਣ ਜਾ ਰਿਹਾ ਹੈ, ਜੋ ਏਅਰ ਡਿਫੈਂਸ ਸਿਸਟਮ ਦਾ ਇੱਕ ਹਿੱਸਾ ਜਿਹੜਾ ਹੋਵੇਗਾ। ਇੱਕ ਸੌ ਪਚੱਤਰ ਬਿਲੀਅਨ ਡਾਲਰ ਦੇ ਨਾਲ ਅਮਰੀਕਾ ਦੇ ਵੱਲੋਂ ਗੋਲਡਨ ਡੋਮ ਤਿਆਰ ਕੀਤਾ ਜਾ ਰਿਹਾ ਹੈ। ਸੈਟੇਲਾਈਟਾਂ ਰਾਹੀਂ ਦੁਸ਼ਮਣ ਮਿਜ਼ਾਈਲਾਂ ਦਾ ਤੇਜ਼ੀ ਦੇ ਨਾਲ ਜਿਹੜਾ ਪਤਾ ਲੱਗੇਗਾ, ਮਿਜ਼ਾਈਲਾਂ ਨੂੰ ਟਰੈਕ ਕਰਕੇ ਹਵਾ ਦੇ ਵਿੱਚ ਹੀ ਤਬਾਹ ਕਰੇਗਾ ਗੋਲਡਨ ਡੋਮ। ਸਪੇਸ ਤੋਂ ਇਸ ਦੇ ਉੱਤੇ ਨਜ਼ਰ ਜਿਹੜੀ ਰੱਖੀ ਜਾਏਗੀ, A I ਆਧਾਰਿਤ ਹੋਵੇਗਾ।